ਦੋਸਤੋ, ਕਨੇਡਾ ਬਰੈਂਪਟਨ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੇ ਸਾਹਮਣੇ ਇੱਥੇ ਇੱਕ ਆਹ ਬੋਰਡ ਲੱਗਾ ਨਜ਼ਰ ਆ ਰਿਹਾ ਹੈ, ਲਿਖਿਆ ਹੈ ਕੀਰਤਪੁਰ ਪਾਰਕ। ਤੇ ਇਹ ਕੀਰਤਪੁਰ ਪਾਰਕ ਪੰਜਾਬ ਇੰਡੀਆ ਦੇ ਇੱਕ ਧਾਰਮਿਕ ਕਸਬਾ ਕੀਰਤਪੁਰ ਸਾਹਿਬ ਦੇ ਨਾਮ ਤੇ ਰੱਖਿਆ ਹੋਇਆ ਹੈ। ਸਿੱਖਾਂ ਵਿੱਚ ਜੇ ਕਿਸੇ ਪਰਿਵਾਰ ਦਾ ਜੀ ਮਰ ਜਾਂਦਾ ਤਾਂ ਉਸ ਦੇ ਫੁੱਲ ਉੱਥੇ ਉਤਾਰੇ ਜਾਂਦੇ ਹਨ, ਯਾਨੀ ਫੌਤ ਹੋ ਗਏ ਪਰਿਵਾਰ ਦੇ ਮੈਂਬਰ ਦੇ ਜਲਨ ਤੋਂ ਰਹਿ ਗਏ ਅੰਗਾਂ ਨੂੰ ਫੁੱਲ ਆਖਦੇ ਹਨ, ਜਿਨ੍ਹਾਂ ਨੂੰ ਕੀਰਤਪੁਰ ਸਾਹਿਬ ਵਿਖੇ ਸਤਲੁਜ ਦਰਿਆ ਵਿੱਚ ਵਹਾ ਦਿੱਤਾ ਜਾਂਦਾ ਹੈ। ਤੇ ਲੱਗਦਾ ਜੱਟ ਹੁਣ ਪੱਕੇ ਪੈਰੀ ਇੱਥੇ ਵਸਣ ਜਾ ਰਹੇ ਹਨ, ਕਿਉਂਕਿ ਪਹਿਲਾਂ ਜਦੋਂ ਕਨੇਡਾ ਰਹਿ ਰਹੇ ਕਿਸੇ ਜੀ ਦੇ ਪਰਲੋਕ ਗਮਨ ਕਰਨ ਤੇ ਉਹਦੇ ਫੁੱਲ ਜਿਹੜੇ ਇੰਡੀਆ ਜਾ ਕੇ ਕੀਰਤਪੁਰ ਸਾਹਿਬ ਉਤਾਰੇ ਜਾਂਦੇ ਸਨ, ਪਰ ਹੁਣ ਤਾਂ ਇਹਨਾਂ ਸਿੱਖ ਜੱਟਾਂ ਨੇ ਇੱਥੇ ਹੀ ਕੀਰਤਪੁਰ ਸਾਹਿਬ ਵਸਾ ਲਿਆ ਹੈ। ਆਹ ਦੇਖੋ ਜੀ, ਇੱਧਰ ਗੁਰਦੁਆਰਾ ਸਾਹਿਬ। ਤੇ ਇੱਥੇ ਵਸ ਰਹੇ ਸਿੱਖਾਂ ਨੂੰ ਹੁਣ ਇੰਡੀਆ ਕੀਰਤਪੁਰ ਸਾਹਿਬ ਜਾਣ ਦੀ ਲੋੜ ਨਹੀਂ, ਤੇ ਇਹ ਆਪਣੇ ਮਰੇ ਹੋਏ ਪ੍ਰਾਣੀ ਦੇ ਫੁੱਲ ਇੱਥੇ ਹੀ ਉਤਾਰ ਲੈਂਦੇ ਹਨ। ਤੇ ਇੱਧਰ ਹੈ ਅਸਤ ਘਾਟ। ਅਸਤ ਘਾਟ ਬਣਿਆ ਹੋਇਆ ਇੱਕ ਨਦੀ ਤੇ, ਬਹੁਤ ਖੂਬਸੂਰਤ ਰਸਤਾ, ਹਰਿਆ ਭਰਿਆ ਲਾਗੇ ਮੈਦਾਨ। ਤੇ ਆਓ ਚੱਲਦੇ ਹਾਂ ਅਸਤ ਘਾਟ, ਵਿਖਾਉਂਦੇ ਤੁਹਾਨੂੰ ਅਸਤ ਘਾਟ।
ਅਸਤ ਘਾਟ ਗੁਰਦੁਆਰਾ ਗੁਰੂ ਨਾਨਕ ਦਰਬਾਰ, ਖਾਲਸਾ ਦਰਬਾਰ, ਸੌਰੀ, ਖਾਲਸਾ ਦਰਬਾਰ ਓਂਟਾਰੀਓ। ਇਹ ਸਾਹਮਣੇ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ। ਕੀਰਤਪੁਰ ਪਾਰਕ। ਸੋ ਇੱਥੇ ਅਸਥੀਆਂ ਜਲ ਪ੍ਰਵਾਹ ਕੀਤੀ ਜਾਂਦੀਆਂ ਹਨ। ਕੀਰਤਪੁਰ ਪਾਰਕ ਵਿਖੇ ਆਉਣ ਵਾਲੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮ੍ਰਿਤਕ ਪ੍ਰਾਣੀਆਂ ਦੇ ਫੁੱਲ ਅਸਥ ਇਟੋਬੀਕੋ ਨਦੀ ਵਿੱਚ ਜਲ ਪ੍ਰਵਾਹ ਕਰਨ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਮੇਨ ਦਫ਼ਤਰ ਵਿੱਚ ਮ੍ਰਿਤਕ ਪ੍ਰਾਣੀ ਦਾ ਨਾਮ ਦਰਜ ਕਰਾਉਣਾ ਜ਼ਰੂਰੀ ਹੈ। ਇਹ ਹੈ ਜੀ। ਆਪਣੇ ਵਾਰੀ ਦਾ ਇੰਤਜ਼ਾਰ ਕਰੋ। Watch your steps.
ਬਹੁਤ ਹੀ ਸਾਫ ਸੁਥਰਾ ਪਾਰਕ, ਕੀਰਤਪੁਰ ਸਾਹਿਬ ਪਾਰਕ। ਇਹ ਨਾਲ ਕੈਂਚੀ ਵੀ ਰੱਖੀ ਹੋਈ ਹੈ ਥੈਲੀ ਨੂੰ ਕੱਟਣ ਵਾਸਤੇ। ਬਹੁਤ ਹੀ ਖੂਬਸੂਰਤ ਪਾਰਕ ਬਣਾਇਆ।
ਤੇ ਫੁੱਲ ਉਤਾਰਨ ਵੇਲੇ ਜਿਹੜੇ ਨਾਲ ਰਿਸ਼ਤੇਦਾਰ ਆਉਂਦੇ ਹਨ ਤੇ ਇੱਥੇ ਉਹਨਾਂ ਬੈਠਣ ਦੀ ਜਗ੍ਹਾ ਬਣੀ ਹੋਈ ਹੈ, ਸਾਫ ਸੁਥਰੀ, ਬਹੁਤ ਹੀ ਖੂਬਸੂਰਤ ਪਾਰਕ।
ਕਿੰਨਾ ਸਾਫ ਸੁਥਰਾ ਪਾਰਕ ਬਣਿਆ ਹੋਇਆ। ਕੈਂਚੀ ਵੀ ਰੱਖੀ ਹੋਈ ਹੈ ਤਾਂ ਕਿ ਉਹ ਥੈਲੀ ਜਿਹੜੀ ਹੈ ਗੁੱਥਲੀ ਕੱਟਣ ਵਾਸਤੇ।